ਪ੍ਰਭ ਕਉ ਸਿਮਰਹਿ ਸੇ ਪਰਉਪਕਾਰੀ। ਪ੍ਰਭ ਕਉ ਸਿਮਰਹਿ ਤਿਨ ਸਦ ਬਲਿਹਾਰੀ। ਪ੍ਰਭ ਕਉ ਸਿਮਰਹਿ ਸੇ ਮੁਖ ਸੁਹਾਵੇ। ਪ੍ਰਭ ਕਉ ਸਿਮਰਹਿ ਤਿਨ ਸੂਖ ਬਿਹਾਵੈ। ਪ੍ਰਭ ਕਉ ਸਿਮਰਹਿ ਤਿਨ ਆਤਮ ਜੀਤਾ। ਪ੍ਰਭ ਕਉ ਸਿਮਰਹਿ ਤਿਨ ਨਿਰਮਲ ਰੀਤਾ। ਪ੍ਰਭ ਕਉ ਸਿਮਰਹਿ ਤਿਨ ਅਨੰਦ ਘਨੇਰੇ। ਪ੍ਰਭ ਕਉ ਸਿਮਰਹਿ ਬਸਹਿ ਹਰਿ ਨੇਰੇ। ਸੰਤ ਕਿਰਪਾ ਤੇ ਅਨਦਿਨੁ ਜਾਗਿ। ਨਾਨਕ ਸਿਮਰਨ ਪੂਰੈ ਭਾਗਿ। ਪ੍ਰਭ ਕਉ ਸਿਮਰਹਿ ਸੇ ਪਰਉਪਕਾਰੀ। ਪ੍ਰਭ ਕਉ ਸਿਮਰਹਿ ਤਿਨ ਸਦ ਬਲਿਹਾਰੀ। ਪ੍ਰਭ ਕਉ ਸਿਮਰਹਿ ਸੇ ਮੁਖ ਸੁਹਾਵੇ। ਪ੍ਰਭ ਕਉ ਸਿਮਰਹਿ ਤਿਨ ਸੂਖ ਬਿਹਾਵੈ। ਪ੍ਰਭ ਕਉ ਸਿਮਰਹਿ ਤਿਨ ਆਤਮ ਜੀਤਾ। ਪ੍ਰਭ ਕਉ ਸਿਮਰਹਿ ਤਿਨ ਨਿਰਮਲ ਰੀਤਾ। ਪ੍ਰਭ ਕਉ ਸਿਮਰਹਿ ਤਿਨ ਅਨੰਦ ਘਨੇਰੇ। ਪ੍ਰਭ ਕਉ ਸਿਮਰਹਿ ਬਸਹਿ ਹਰਿ ਨੇਰੇ। ਸੰਤ ਕਿਰਪਾ ਤੇ ਅਨਦਿਨੁ ਜਾਗਿ। ਨਾਨਕ ਸਿਮਰਨ ਪੂਰੈ ਭਾਗਿ। ਸੰਤ ਕਿਰਪਾ ਤੇ ਅਨਦਿਨੁ ਜਾਗਿ। ਨਾਨਕ ਸਿਮਰਨ ਪੂਰੈ ਭਾਗਿ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ, ਪ੍ਰਭ ਕੋ ਸਿਮਰੈ ਸੇ ਪਰਉਪਕਾਰੀ, ਪ੍ਰਭ ਕੋ ਸਿਮਰੈ ਤਿਨ ਸਦ ਬਲਿਹਾਰੀ। ਐਸੀਆਂ ਬਖਸ਼ੀਆਂ ਹੋਈਆਂ ਰੂਹਾਂ ਨੂੰ ਸਦਾ ਸਦਾ ਲਈ ਪ੍ਰਣਾਮ ਹੈ। ਉਹਨਾਂ ਤੇ ਸਦਾ ਬਲਿਹਾਰ ਜਾਈਏ, ਜਿਨ੍ਹਾਂ ਦੇ ਸਦਕਾ ਆਪਾਂ ਸਾਰਿਆਂ ਨੂੰ ਮਾਰਗ ਮਿਲਦਾ ਹੈ। ਔਰ ਰੂਹਾਂ ਪਰਉਪਕਾਰੀ ਕਿਵੇਂ ਹੋ ਜਾਂਦੀਆਂ? ਜਿਵੇਂ ਇੱਕ ਦੇ ਹੱਥ ਵਿੱਚ ਜੇ ਦੀਪਕ ਹੋਵੇ ਨਾ, ਤੇ ਨਾਲ ਦੇ ਵੀ ਸਾਰੇ ਤਰ ਜਾਂਦੇ, ਕਿਉਂ ਰੋਸ਼ਨੀ ਸਭ ਨੂੰ ਮਿਲ ਜਾਂਦੀ ਹੈ।
ਪ੍ਰਭ ਕਉ ਸਿਮਰਹਿ ਸੇ ਮੁਖ ਸੁਹਾਵੇ, ਪ੍ਰਭ ਕਉ ਸਿਮਰਹਿ ਤਿਨ ਸੂਖ ਬਿਹਾਵੇ। ਜਦੋਂ ਅੰਦਰ ਚੈਨ ਹੋਵੇ ਨਾ, ਸੁੱਖ ਹੋਵੇ, ਇੱਕ ਓੰਕਾਰ ਪ੍ਰਭੂ ਦਾ ਨਾਮ ਹੋਵੇ, ਤਾਂ ਉਹ ਪ੍ਰਕਾਸ਼ ਹੈ ਨਾ, ਚਿਹਰੇ ਤੇ ਵੀ ਝਲਕਦਾ ਹੈ, ਉਹ ਦੇਖਣ ਨੂੰ ਵੀ ਬੰਦੇ ਜੱਚਦੇ ਨੇ, ਉਹਨਾਂ ਦੇ ਮੁਖ ਸੋਹਣੇ ਲੱਗਦੇ ਨੇ, ਸੁਹਾਵਣੇ ਲੱਗਦੇ ਨੇ। ਪ੍ਰਭ ਕਉ ਸਿਮਰਹਿ ਤਿਨ ਸੂਖ ਬਿਹਾਵੇ, ਤੇ ਉਹਨਾਂ ਦੀ ਜ਼ਿੰਦਗੀ 'ਚ ਸੁੱਖ ਹੁੰਦਾ ਹੈ, ਕਿਉਂਕਿ ਦੁਐਤ ਦਾ ਦੁੱਖ ਮਿਟ ਜਾਂਦਾ ਹੈ। ਪ੍ਰਭ ਕਉ ਸਿਮਰਹਿ ਤਿਨ ਆਤਮ ਜੀਤਾ, ਪ੍ਰਭ ਕਉ ਸਿਮਰਹਿ ਤਿਨ ਨਿਰਮਲ ਰੀਤਾ। ਆਪਾਂ ਆਪਣੇ ਆਪ ਨੂੰ ਨਹੀਂ ਜਿੱਤ ਸਕਦੇ, ਆਪਣਾ ਆਪਾ ਭਾਵ ਜਿਹੜਾ ਦੁਐਤ ਭਾਵ ਹੈ, ਇੰਨਾ ਤਕੜਾ ਹੁੰਦਾ, ਅਹੰਕਾਰ ਜਿਹੜਾ ਉਹ ਆਪਾਂ ਨੂੰ ਘੁਮਾਈ ਫਿਰਦਾ। ਜਦੋਂ ਆਪਾਂ ਰੱਬ ਨੂੰ ਸਿਮਰਦੇ ਹਾਂ ਤਾਂ ਆਪਣਾ ਮਨ ਵੀ ਆਪਣੇ ਵਸ਼ ਵਿੱਚ ਆ ਜਾਂਦਾ। ਪ੍ਰਭ ਕਉ ਸਿਮਰਹਿ ਤਿਨ ਨਿਰਮਲ ਰੀਤਾ, ਤੇ ਜੀਵਨ ਦੀ ਜਿਹੜੀ ਰਹਿਣੀ ਬਹਿਣੀ ਸਹਿਣੀ ਹੈ ਨਾ, ਉਹ ਵੀ ਬਹੁਤ ਹੀ ਨਿਰਮਲ ਹੋ ਜਾਂਦੀ ਹੈ। ਪ੍ਰਭ ਕਉ ਸਿਮਰਹਿ ਤਿਨ ਨਿਰਮਲ ਰੀਤਾ, ਪ੍ਰਭ ਕਉ ਸਿਮਰਹਿ ਤਿਨ ਆਨੰਦ ਘਨੇਰੇ, ਪ੍ਰਭ ਕਉ ਸਿਮਰਹਿ ਬਸਹਿ ਹਰਿ ਨੇਰੇ। ਫਿਰ ਆਨੰਦ ਕਹਿੰਦਾ ਪਰਮੇਸ਼ਰ ਨੂੰ ਆਪਾਂ ਪਰਮਾਨੰਦ ਕਹਿੰਦੇ ਹਾਂ। ਤੇ ਇੱਕ ਓੰਕਾਰ ਪ੍ਰਭੂ ਪਰਮਾਨੰਦ ਨਾਲ ਜਦੋਂ ਸਾਂਝ ਪਾਉਂਦੇ ਹਾਂ, ਆਪਾਂ ਜੁੜਦੇ ਹਾਂ, ਤੇ ਆਨੰਦ ਦੀ ਉਤਪਤੀ ਹੁੰਦੀ ਹੈ ਉੱਥੋਂ। ਤੇ ਜਦੋਂ ਆਪਾਂ ਪਰਮਾਤਮਾ ਨਾਲ ਜੁੜਦੇ ਹਾਂ ਤੇ ਫਿਰ ਆਪਣੇ ਜੀਵਨ ਵਿੱਚ ਆਨੰਦ ਘਨੇਰੇ ਹੋ ਜਾਂਦੇ ਨੇ, ਯਾਨੀ ਬਹੁਤ ਘਣੇ ਰੂਪ ਵਿੱਚ ਆਪਾਂ ਨੂੰ ਪ੍ਰਾਪਤ ਹੁੰਦੇ ਹਨ। ਪ੍ਰਭ ਕਉ ਸਿਮਰਹਿ ਬਸਹਿ ਹਰਿ ਨੇਰੇ। ਫਿਰ ਆਪਾਂ ਪ੍ਰਭੂ ਨੂੰ ਕਦੇ ਵੀ ਦੂਰ ਕਰਕੇ ਨਹੀਂ ਜਾਣਦੇ, ਹਮੇਸ਼ਾ ਆਪਣੇ ਹਿਰਦੇ ਵਿੱਚ ਪ੍ਰਭੂ ਨੂੰ ਜਾਣਦੇ ਹਾਂ। ਸੰਤ ਕਿਰਪਾ ਤੇ ਅਨਦਿਨ ਜਾਗ, ਨਾਨਕ ਸਿਮਰਨ ਪੂਰੇ ਭਾਗ। ਜਦੋਂ ਇਹੋ ਜਿਹੀ ਗੁਰੂ ਜਨਾਂ ਦੀ ਕਿਰਪਾ ਹੋ ਜਾਂਦੀ ਹੈ ਨਾ, ਤੇ ਫਿਰ ਆਤਮਾ ਜਿਹੜੀ ਮੋਹ ਮਾਇਆ ਦੀ ਨੀਂਦਰ ਹੈ, ਉਹ ਤੋਂ ਹਮੇਸ਼ਾ ਲਈ ਜਾਗ ਜਾਂਦਾ ਹੈ, ਸੁਚੇਤ ਹੋ ਜਾਂਦਾ ਹੈ। ਨਾਨਕ ਸਿਮਰਨ ਪੂਰੇ ਭਾਗ। ਜਦੋਂ ਪੂਰੇ ਭਾਗ ਜਾਗਦੇ ਆ ਨਾ, ਉਦੋਂ ਬੰਦਾ ਸਿਮਰਨ ਵਾਲੇ ਪਾਸੇ ਲੱਗਦਾ। ਆਪਾਂ ਇਹ ਨਹੀਂ ਕਹਿ ਸਕਦੇ ਵੀ ਜੇ ਉਹਦੀ ਸਿਹਤ ਚੰਗੀ ਹੈ ਤੇ ਉਹਦੇ ਪੂਰੇ ਭਾਗ ਜਾਗੇ ਵੇ, ਜਾਂ ਉਹਦੇ ਕੋਲ ਬਹੁਤ ਪੈਸਾ, ਉਹਦੇ ਪੂਰੇ ਭਾਗ ਜਾਗੇ ਵੇ। ਪੂਰੇ ਭਾਗ ਜਦੋਂ ਜਾਗਦੇ ਆ ਨਾ, ਉਦੋਂ ਆਤਮਾ ਪਰਮਾਤਮਾ ਨਾਲ ਲੀਨ ਹੁੰਦੀ ਹੈ। ਉਹ ਹੈ ਨਿਸ਼ਾਨੀ ਕਿ ਬੰਦੇ ਦੇ ਭਾਗ ਇਹ ਪੂਰਨ ਤੌਰ ਤੇ ਜਾਗੇ ਪਏ, ਪੂਰੀ ਕਿਰਪਾ ਉਸ ਤੇ ਹੋਈ ਵੀ ਹੈ। ਸੋ ਇਸ ਤਰ੍ਹਾਂ ਗੁਰੂ ਜੀ ਦਾ ਉਪਦੇਸ਼ ਹੈ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।